ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸੰਸਾਰ ਦੇ ਲੋਕਾਂ ਦਾ ਉਧਾਰ ਕਰਦੇ ਹੋਏ ਪਹੁੰਚ ਗਏ ਰਾਜ ਕਮਲ ਨੈਣ ਦੇ ਰਾਜ ਵਿੱਚ, ਜਿੱਥੇ ਰਸਤੇ ਵਿੱਚ ਮਹਾਰਾਜ ਜੀ ਵਿਸ਼ਰਾਮ ਕਰਦੇ, ਉੱਥੇ ਕਈ ਦਿਨ ਸਮਾਧੀ ਵਿੱਚ ਲੀਨ ਰਹਿੰਦੇ। ਇਸ ਤਰ੍ਹਾਂ ਸੱਤ ਮਹੀਨੇ ਤੇ ਤੇਰਾਂ ਦਿਨ ਬੀਤਣ ਤੋਂ ਬਾਅਦ ਇੱਕ ਨਗਰ ਜੋ ਚਾਰ ਮੀਲ ਤੋਂ ਨਜ਼ਰ ਆ ਰਿਹਾ ਸੀ, ਉੱਥੇ ਪਹੁੰਚੇ। ਤਦ ਭਾਈ ਮਰਦਾਨੇ ਜੀ ਨੇ ਕਿਹਾ, ਮਹਾਰਾਜ ਜੀ, ਤੁਸੀਂ ਕਿਸੇ ਨਗਰ ਵਿੱਚ ਵੀ ਜਾਓਗੇ ਜਾਂ ਇਸ ਤਰ੍ਹਾਂ ਜੰਗਲਾਂ ਵਿੱਚ ਹੀ ਭਟਕਣਾ ਏ? ਗੁਰੂ ਸਾਹਿਬ ਜੀ ਨੇ ਮੁਸਕਰਾ ਕੇ ਕਿਹਾ, ਭੁੱਖ ਲੱਗੀ ਏ? ਤਾਂ ਭਾਈ ਮਰਦਾਨਾ ਜੀ ਨੇ ਕਿਹਾ, ਭੁੱਖ ਲੱਗੇਗੀ ਤਾਂ ਕੀ ਸਾਡੇ ਅੱਗੇ ਕਿਸੇ ਨੇ ਭੋਜਨ ਰੱਖ ਜਾਣਾ? ਤਦ ਗੁਰੂ ਸਾਹਿਬ ਜੀ ਨੇ ਕਿਹਾ, ਉਧਰ ਦੇਖੋ, ਇੱਕ ਨਗਰ ਦਿਸ ਰਿਹਾ ਏ। ਭਾਈ ਮਰਦਾਨਿਆ, ਜੋ ਕੁਝ ਵੀ ਤੇਰੀ ਇੱਛਾ ਹੋਵੇ ਉਹੀ ਖਾਣ ਨੂੰ ਮਿਲੇਗਾ। ਮਰਦਾਨਾ ਜੀ ਨੇ ਕਿਹਾ, ਇੱਕ ਦਿਨ ਐਸੇ ਤਰ੍ਹਾਂ ਹੀ ਜਾਨ ਨਿਕਲ ਜਾਏਗੀ। ਤਦ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਮਰਦਾਨਿਆ, ਜੇਕਰ ਤੇਰੀ ਜਾਨ ਨਿਕਲ ਜਾਵੇਗੀ ਤਾਂ ਅਸੀਂ ਤੈਨੂੰ ਦੁਬਾਰਾ ਜਿਉਂਦਾ ਕਰ ਦੇਵਾਂਗੇ, ਭੈ ਨਾ ਕਰ, ਦੁੱਖ ਨਾ ਮਨਾ। ਭਾਈ ਮਰਦਾਨਾ ਜੀ ਬੋਲਿਆ, ਮਹਾਰਾਜ ਜੀ, ਸੱਚ ਕਹਿੰਦੇ ਹੋ, ਤੁਹਾਨੂੰ ਕੋਈ ਲਾਲਚ ਨਹੀਂ। ਇਹ ਤਾਂ ਅਸੀਂ ਵੀ ਜਾਣਦੇ ਹਾਂ ਕਿ ਤੁਹਾਡੇ ਨਾਲ ਸਾਡੇ ਲਈ ਕੀ ਕੁਝ ਬੀਤ ਰਿਹਾ ਏ। ਗੁਰੂ ਸਾਹਿਬ ਜੀ ਨੇ ਕਿਹਾ, ਮਰਦਾਨਿਆ, ਪਰਮੇਸ਼ਰ ਦੇ ਰੰਗ ਵੇਖਦਾ ਚੱਲ। ਐਸੇ ਤਰ੍ਹਾਂ ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਦੇ ਨਾਲ ਗੱਲਾਂ ਕਰਦੇ ਹੋਏ ਅੱਗੇ ਪਹੁੰਚ ਗਏ। ਜਦੋਂ ਨਗਰ ਨੇੜੇ ਆਇਆ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਮਰਦਾਨੇ, ਜਾਓ ਨਗਰ ਵਿੱਚੋਂ ਆਪਣੀ ਭੁੱਖ ਪਿਆਸ ਮਿਟਾ ਲਓ। ਤਦ ਭਾਈ ਮਰਦਾਨੇ ਜੀ ਨੇ ਕਿਹਾ, ਗੁਰੂ ਸਾਹਿਬ ਜੀ, ਮੇਰੇ ਕੋਲ ਤਾਂ ਕੋਈ ਪੈਸਾ ਨਹੀਂ, ਕੀ ਖਾਵਾਂ? ਗੁਰੂ ਜੀ ਕਹਿਣ ਲੱਗੇ, ਹੇ ਮਰਦਾਨਿਆ, ਅਸੀਂ ਸਾਰਾ ਨਗਰ ਤੈਨੂੰ ਅਰਪਣ ਕੀਤਾ ਏ, ਜਿੱਥੇ ਇੱਛਾ ਹੋਵੇ ਜਾਓ ਤੇ ਖਾਓ ਪੀਓ, ਆਨੰਦ ਲਓ, ਕੋਈ ਨਾ ਨਹੀਂ ਕਰੇਗਾ। ਤੇ ਜੇਕਰ ਕੋਈ ਚੋਰ ਕਹਿ ਕੇ ਪਕੜੇ ਤਾਂ ਸਾਡਾ ਨਾਮ ਲੈ ਲੈਣਾ, ਉਹ ਤੁਹਾਨੂੰ ਛੱਡ ਦੇਵੇਗਾ। ਤਦ ਭਾਈ ਮਰਦਾਨੇ ਜੀ ਨੇ ਸੋਚਿਆ ਬਈ ਗੁਰੂ ਸਾਹਿਬ ਜੀ ਦੇ ਅਨੇਕਾਂ ਨਗਰਾਂ ਵਿੱਚ ਸਖੀ ਹਨ, ਤਾਂ ਹੀ ਤਾਂ ਇਤਨੇ ਹੌਸਲੇ ਨਾਲ ਕਹਿ ਰਹੇ ਆ। ਹੁਣ ਭਾਈ ਮਰਦਾਨਾ ਜੀ ਨਗਰ ਵਿੱਚ ਪਹੁੰਚ ਗਏ। ਕੀ ਵੇਖਦਾ ਏ ਕਿ ਸਾਰੀ ਧਰਤੀ ਸੋਨੇ ਦੀ ਏ। ਤਾਂ ਭਾਈ ਮਰਦਾਨਾ ਜੀ ਇਹ ਵੇਖ ਕੇ ਅਚਰਜ ਵਿੱਚ ਆ ਗਿਆ। ਇਸ ਕੌਤਕ ਨੂੰ ਵੇਖ ਕੇ ਹੀ ਉਸ ਦੀ ਭੁੱਖ ਪਿਆਸ ਆਪੇ ਹੀ ਦੂਰ ਹੋ ਗਈ। ਭਾਈ ਮਰਦਾਨੇ ਜੀ ਨੇ ਇੱਕ ਮਨੁੱਖ ਨੂੰ ਪੁੱਛਿਆ, ਇਸ ਨਗਰ ਦਾ ਨਾਂ ਸਵਰਨ ਨਗਰੀ ਏ? ਤੇ ਉਸ ਤੋਂ ਇਹ ਵੀ ਪੁੱਛਿਆ ਕਿ ਰਾਜੇ ਦਾ ਨਾਮ ਕੀ ਏ? ਤਾਂ ਉਸਨੇ ਕਿਹਾ, ਇਸ ਨਗਰ ਦੇ ਰਾਜੇ ਦਾ ਨਾਮ ਕਮਲ ਨੈਣ ਏ ਤੇ ਇਸ ਦੇ ਅਧੀਨ ਬਹੁਤ ਰਾਜੇ ਹਨ। ਤਾਂ ਮਰਦਾਨੇ ਨੇ ਕਿਹਾ, ਇੱਥੋਂ ਦਾ ਰਿਵਾਜ ਤੇ ਆਪਣਾ ਨਾਂ ਦੱਸਣ ਦੀ ਕਿਰਪਾ ਕਰੋ। ਤਦ ਉਹਨੇ ਕਿਹਾ, ਮੇਰਾ ਨਾਂ ਧਰਮ ਸਿੰਘ ਏ ਤੇ ਰਿਵਾਜ ਇਹ ਵੇ ਕਿ ਜਿਸ ਨੂੰ ਜਿਸ ਵਸਤੂ ਦੀ ਇੱਛਾ ਹੋਵੇ ਉਹ ਖਾ ਸਕਦਾ। ਇੱਥੇ ਸਾਰੇ ਕਾਰਜ ਧਰਮ ਅਨੁਸਾਰ ਹੁੰਦੇ ਹਨ। ਇਹ ਸੁਣ ਕੇ ਭਾਈ ਮਰਦਾਨਾ ਜੀ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ, ਧਰਮ ਸਿੰਘ ਜੀ, ਮੈਂ ਬਹੁਤ ਭੁੱਖਾ ਹਾਂ। ਤਾਂ ਧਰਮ ਸਿੰਘ ਨੇ ਕਿਹਾ, ਇੱਥੇ ਕਿਸੇ ਵਸਤੂ ਦੀ ਮਨਾਹੀ ਨਹੀਂ ਆ, ਹਰ ਦੁਕਾਨ ਤੋਂ ਜਿਹੜੀ ਵਸਤੂ ਦੀ ਇੱਛਾ ਹੋਵੇ ਉਹ ਲੈ ਸਕਦੇ ਹੋ। ਤਦ ਭਾਈ ਮਰਦਾਨਾ ਜੀ ਕਹਿਣ ਲੱਗਿਆ, ਇਹ ਤਾਂ ਮੈਂ ਕਰਾਂਗਾ ਨਹੀਂ, ਅਗਰ ਕੋਈ ਚੁੱਕ ਕੇ ਦੇਵੇ ਤਾਂ ਮੈਂ ਲੈ ਸਕਦਾ ਹਾਂ, ਤੇ ਮੇਰੇ ਨਾਲ ਦੋ ਹੋਰ ਹਨ, ਮਤਲਬ ਅਸੀਂ ਤਿੰਨ ਜਾਣੇ ਆ। ਤਾਂ ਧਰਮ ਸਿੰਘ ਨੇ ਕਿਹਾ, ਉਹਨਾਂ ਨੂੰ ਵੀ ਲੈ ਆਓ। ਤਾਂ ਭਾਈ ਮਰਦਾਨੇ ਨੇ ਜਵਾਬ ਦਿੱਤਾ ਤੇ ਕਿਹਾ, ਉਹ ਬਹੁਤ ਸੰਤੋਸ਼ੀ ਹਨ, ਉਹ ਨਹੀਂ ਆਉਣਗੇ। ਤਦ ਧਰਮ ਸਿੰਘ ਭਾਈ ਮਰਦਾਨਾ ਜੀ ਨੂੰ ਇੱਕ ਦੁਕਾਨ ਉੱਤੇ ਲੈ ਗਿਆ ਤੇ ਕਿਹਾ ਵੀ ਦੱਸੋ ਕੀ ਕੁਝ ਖਾਓਗੇ? ਤਾਂ ਭਾਈ ਮਰਦਾਨੇ ਜੀ ਨੇ ਕਿਹਾ, ਜੋ ਕੁਝ ਤੁਹਾਡੀ ਇੱਛਾ ਹੋਵੇ ਉਹ ਦੇ ਦਿਓ। ਤਦ ਧਰਮ ਸਿੰਘ ਨੇ ਦੁਕਾਨਦਾਰ ਨੂੰ ਕਿਹਾ ਕਿ ਇਹਨੂੰ ਅਢਾਈ ਸੇਰ ਮਠਾਈ ਤੋਲ ਕੇ ਦੇ ਦਿਓ। ਦੁਕਾਨਦਾਰ ਤੋਲਣ ਲੱਗਾ ਤਾਂ ਤੱਕੜੀ ਦੇ ਵੱਟੇ ਸੋਨੇ ਦੇ ਮਰਦਾਨੇ ਨੇ ਵੇਖੇ ਤੇ ਤਰਾਜੂ ਵੀ ਸੋਨੇ ਦਾ ਬਣਿਆ ਵੇਖਿਆ। ਭਾਈ ਮਰਦਾਨੇ ਨੇ ਰੱਜ ਕੇ ਮਠਾਈ ਖਾਧੀ। ਫਿਰ ਪੁੱਛਿਆ, ਭਾਈ ਜੀ, ਇਹ ਲੋਕ ਸੋਨੇ ਦਾ ਵਪਾਰ ਕਰਦੇ ਹਨ, ਵਸਤੂ ਦਾ ਮੁੱਲ ਲੈਂਦੇ ਹੀ ਨਹੀਂ, ਇਸ ਦਾ ਕੀ ਕਾਰਨ ਹੈ, ਕੰਮ ਕਿਸ ਤਰ੍ਹਾਂ ਚੱਲਦਾ? ਤਦ ਧਰਮ ਸਿੰਘ ਨੇ ਕਿਹਾ, ਇਹ ਰਾਜੇ ਦੀ ਆਗਿਆ ਏ, ਅੰਨ ਤਾਂ ਕੁਦਰਤੀ ਪੈਦਾ ਹੁੰਦਾ ਵਾ, ਕੇਵਲ ਬਣਾਉਣ ਉੱਤੇ ਮਿਹਨਤ ਹੁੰਦੀ ਆ। ਅੰਨ ਬਾਹਰ ਤੋਂ ਲਿਆ ਕੇ ਬਣਾਓ ਤੇ ਖਿਲਾਓ, ਹੋਰ ਜੋ ਕਿਸੇ ਤੋਂ ਕੰਮ ਕਰਵਾਉਣਾ ਹੋਵੇ ਤਾਂ ਉਹ ਵੀ ਕਰਵਾ ਸਕਦੇ ਹੋ, ਮੁੱਲ ਤੇ ਮਜ਼ਦੂਰੀ ਕੁਝ ਵੀ ਨਹੀਂ, ਰਾਜੇ ਦੀ ਆਗਿਆ ਹੈ, ਇਹ ਧਰਮ ਦੀ ਨਗਰੀ ਹੈ। ਗੁਰੂ ਪਿਆਰਿਓ, ਭਾਈ ਮਰਦਾਨਾ ਇਹ ਸਾਰੀਆਂ ਗੱਲਾਂ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਮਰਦਾਨੇ ਦੇ ਦਿਲ ਵਿੱਚ ਉਸੇ ਨਗਰ ਵਿੱਚ ਰਹਿਣ ਦੀ ਇੱਛਾ ਜਿਹੜੀ ਸੀ ਉਹ ਪ੍ਰਗਟ ਹੋ ਗਈ। ਅੰਤ ਵਿੱਚ ਗੁਰੂ ਸਾਹਿਬ ਜੀ ਕੋਲ ਆਇਆ। ਗੁਰੂ ਜੀ ਨੇ ਨਗਰ ਦੀਆਂ ਗੱਲਾਂ ਕਹਿਣ ਦੀ ਆਗਿਆ ਦਿੱਤੀ ਤਾਂ ਭਾਈ ਮਰਦਾਨਾ ਜੀ ਨੇ ਸੋਨੇ ਦੇ ਵਪਾਰ ਦੀਆਂ ਸਾਰੀਆਂ ਗੱਲਾਂ ਸੁਣਾਈਆਂ ਤੇ ਇਹ ਵੀ ਕਿਹਾ ਵੀ ਇੱਥੇ ਖੂਹ ਨਹੀਂ, ਬਰਸਾਤ ਦਾ ਪਾਣੀ ਜਮ੍ਹਾਂ ਹੁੰਦਾ ਵਾ, ਇਹ ਨਗਰੀ ਦੀਆਂ ਗੱਲਾਂ ਹਨ। ਮੈਨੂੰ ਇੱਕ ਮਨੁੱਖ ਮਿਲ ਗਿਆ ਸੀ, ਮੈਂ ਉਸ ਤੋਂ ਗੱਲਾਂ ਸੁਣੀਆਂ ਜੋ ਤੁਹਾਨੂੰ ਦੱਸ ਦਿੱਤੀਆਂ ਹਨ, ਤੇ ਅਠਾਈ ਸੇਰ ਮਠਿਆਈ ਵੀ ਖਵਾ ਦਿੱਤੀ ਏ ਤੇ ਕੀਮਤ ਵਗੈਰਾ ਕੁਝ ਵੀ ਨਹੀਂ ਲਈ ਉਹਨਾਂ ਨੇ। ਤੇ ਗੁਰੂ ਜੀ, ਦੁਕਾਨਦਾਰ ਨੇ ਤੁਹਾਨੂੰ ਵੀ ਕਿਹਾ ਵਾ ਕਿ ਆਓ ਤੇ ਰੱਜ ਕੇ ਖਾਓ। ਮਰਦਾਨਾ ਜੀ ਨੇ ਕਿਹਾ, ਇਹ ਰਾਜਾ ਤਾਂ ਸੁਦਰਸੈਨ ਤੋਂ ਵੀ ਵੱਡਾ ਏ। ਤਦ ਗੁਰੂ ਜੀ ਨੇ ਕਿਹਾ, ਮਰਦਾਨਿਆ, ਸੁਦਰਸ਼ਨ ਨੂੰ ਅਸੀਂ ਤੇ ਰੱਬ ਨੇ ਵੱਡਾ ਕੀਤਾ ਏ। ਤਾਂ ਭਾਈ ਮਰਦਾਨਾ ਕਹਿਣ ਲੱਗਾ, ਮਹਾਰਾਜ ਜੀ, ਮੈਂ ਕੁਝ ਨਹੀਂ ਕਹਿ ਸਕਦਾ, ਤੁਸੀਂ ਤਾਂ ਪਵਨ ਆਹਾਰ ਕਰਨ ਵਾਲੇ ਹੋ, ਪਰ ਹੁਣ ਤਾਂ ਕੰਮ ਚੰਗਾ ਏ, ਕੁਝ ਖਾ ਪੀ ਲੈਣਾ ਚਾਹੀਦਾ ਏ। ਤੁਸੀਂ ਕਹੋ ਤਾਂ ਮੈਂ ਆਪ ਜਾ ਕੇ ਤੁਹਾਡੇ ਵਾਸਤੇ ਲੈ ਆਵਾਂ। ਤਾਂ ਗੁਰੂ ਜੀ ਕਹਿਣ ਲੱਗੀ, ਭਾਈ ਮਰਦਾਨਿਆ, ਰੱਬ ਦੇ ਰੰਗ ਵੇਖਦਾ ਚੱਲ ਤੇ ਹੁਣ ਚੁੱਪ ਕਰਕੇ ਬੈਠ ਜਾ। ਤਾਂ ਭਾਈ ਮਰਦਾਨਾ ਜੀ ਚੁੱਪ ਹੋ ਕੇ ਬੈਠ ਗਿਆ। ਸੱਤ ਦਿਨ ਬੀਤ ਗਏ। ਗੁਰੂ ਪਿਆਰਿਓ, ਭਾਈ ਮਰਦਾਨਾ ਰੋਜ਼ ਜਾਂਦਾ ਤੇ ਰੱਜ ਕੇ ਖਾ ਕੇ ਆ ਜਾਂਦਾ। ਇੱਕ ਦਿਨ ਦੁਕਾਨਦਾਰ ਨੇ ਕਿਹਾ, ਭਾਈ ਤੁਸਾਂ ਕਿਹਾ ਸੀ ਕਿ ਮੇਰੇ ਨਾਲ ਦੋ ਮਨੁੱਖ ਹੋਰ ਹਨ, ਉਹ ਕਿੱਥੇ ਹਨ? ਅਸੀਂ ਤਾਂ ਉਹਨਾਂ ਨੂੰ ਵੇਖਿਆ ਵੀ ਨਹੀਂ ਆ। ਤਾਂ ਇਹ ਸੁਣ ਕੇ ਮਰਦਾਨਾ ਕਹਿਣ ਲੱਗਾ, ਉਹ ਦੋਵੇਂ ਸਾਧੂ ਹਨ ਤੇ ਨਗਰ ਤੋਂ ਬਾਹਰ ਜੰਗਲ ਵਿੱਚ ਬੈਠੇ ਹਨ, ਉਹ ਕਿਸੇ ਦੇ ਬੂਹੇ ਤੇ ਨਹੀਂ ਜਾਂਦੇ, ਬੜੇ ਸੰਤੋਖੀ ਹਨ। ਤਾਂ ਧਰਮ ਸਿੰਘ ਨੇ ਕਿਹਾ, ਜੇ ਉਹਨਾਂ ਲਈ ਕੁਝ ਲੈ ਕੇ ਜਾਈਏ ਤਾਂ ਉਹ ਖਾ ਲੈਣਗੇ ਕਿ ਨਹੀਂ ਖਾਣਗੇ? ਮਰਦਾਨੇ ਨੇ ਕਿਹਾ, ਉਹ ਤਾਂ ਪਵਨ ਆਹਾਰ ਕਰਦੇ ਹਨ, ਇੱਛਾ ਹੋਵੇ ਤਾਂ ਖਾ ਵੀ ਲੈਂਦੇ ਹਨ, ਜੇ ਨਾ ਹੋਵੇ ਤਾਂ ਇਨਕਾਰ ਵੀ ਕਰ ਦਿੰਦੇ ਹਨ। ਜੇ ਖਾਣ ਪੀਣ ਪਵਿੱਤਰ ਹੋਵੇ ਤਾਂ ਖਾਂਦੇ ਹਨ। ਤਦ ਧਰਮ ਸਿੰਘ ਕਹਿਣ ਲੱਗਾ, ਇੱਥੇ ਤੁਸੀਂ ਅਪਵਿੱਤਰਤਾ ਕਿੱਥੇ ਵੇਖੀ? ਤਾਂ ਭਾਈ ਮਰਦਾਨਾ ਜੀ ਨੇ ਕਿਹਾ, ਅਸੀਂ ਇੱਥੇ ਅਪਵਿੱਤਰਤਾ ਤਾਂ ਨਹੀਂ ਵੇਖੀ। ਤਦ ਧਰਮ ਸਿੰਘ ਨੇ ਕਿਹਾ, ਫਿਰ ਤੁਸੀਂ ਇਸ ਤਰ੍ਹਾਂ ਕਰੋ ਕਿ ਮਰਦਾਨੇ ਨੂੰ ਕਿਹਾ ਕਿ ਚੰਗਾ ਤੁਸੀਂ ਉਹਨਾਂ ਵਾਸਤੇ ਵੀ ਲੈ ਚੱਲੋ। ਤਦ ਧਰਮ ਸਿੰਘ ਨੇ ਪੰਜ ਸੇਰ ਵਸਤੂ ਆਪ ਚੁੱਕੀ ਤੇ ਅਢਾਈ ਸੇਰ ਭਾਈ ਮਰਦਾਨਾ ਜੀ ਨੂੰ ਖਵਾ ਦਿੱਤੀ। ਧਰਮ ਸਿੰਘ ਨੇ ਕਿਹਾ, ਤੁਸੀਂ ਚੱਲੋ, ਮੈਂ ਤੁਹਾਡੇ ਪਿੱਛੇ ਪਿੱਛੇ ਆਉਂਦਾ ਵਾਂ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਕੇ ਕਹਿਣ ਲੱਗਾ, ਮਹਾਰਾਜ ਜੀ, ਇੱਥੇ ਤਾਂ ਅਜੀਬ ਨਜ਼ਾਰਾ ਵੇਖਣ ਨੂੰ ਮਿਲਿਆ ਏ, ਇੱਥੇ ਕਿਵੇਂ ਕੰਮ ਚੱਲਦਾ ਏ? ਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਇਹ ਧਰਮ ਨਗਰੀ ਏ, ਇੱਥੇ ਪਾਪ ਨਹੀਂ, ਸੱਚ ਤੇ ਸੰਤੋਖ ਏ। ਇੱਥੇ ਤੁਰਕਾਂ ਦਾ ਵਾਸ ਨਹੀਂ, ਇੱਥੇ ਤੁਰਕਾਂ ਨੂੰ ਕੋਈ ਵੀ ਨਹੀਂ ਜਾਣਦਾ। ਧਰਮ ਦਾ ਕਰਤੱਵ ਜੋ ਕਿਹਾ ਜਾਂਦਾ ਏ ਉਹ ਇੱਥੇ ਹੀ ਹੈ।
ਗੁਰੂ ਸਾਹਿਬ ਜੀ ਦੀ ਗੱਲ ਸੁਣ ਕੇ ਮਰਦਾਨੇ ਨੇ ਕਿਹਾ, ਮਹਾਰਾਜ ਜੀ, ਐਸੇ ਨਗਰ ਵਿੱਚ ਨਿਵਾਸ ਕਰਨਾ ਉੱਤਮ ਹੈ। ਤਾਂ ਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ, ਆਪਣੀ ਇੱਛਾ ਨਹੀਂ ਹੁੰਦੀ, ਰੱਬ ਦੀ ਇੱਛਾ ਹੁੰਦੀ ਹੈ, ਰੱਬ ਦੀ ਮਰਜ਼ੀ ਹੁੰਦੀ ਹੈ। ਜਿੱਥੇ ਉਸ ਦੀ ਇੱਛਾ ਉੱਥੇ ਹੀ ਨਿਵਾਸ ਹੋਵੇਗਾ। ਗੁਰੂ ਸਾਹਿਬ ਜੀ ਦੀ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਫਿਰ ਕਿਹਾ, ਮਹਾਰਾਜ ਜੀ, ਇੱਥੇ ਇਸਤਰੀ ਪੁਰਖ ਭੋਗ ਵਿਲਾਸ ਕਰਦੇ ਹਨ ਜਾਂ ਨਹੀਂ? ਤਦ ਗੁਰੂ ਜੀ ਨੇ ਕਿਹਾ, ਇੱਥੇ ਦ੍ਰਿਸ਼ਟੀ ਭੋਗ ਹੁੰਦਾ ਏ, ਇਸ ਲਈ ਇੱਥੇ ਧਰਮ ਦਾ ਵਰਤਾਓ ਏ। ਜਿੱਥੇ ਭੋਗ ਵਿਲਾਸ ਏ ਉੱਥੇ ਇਹ ਪੱਧਤੀ ਮਿਟ ਜਾਂਦੀ ਏ। ਤਦ ਭਾਈ ਮਰਦਾਨਾ ਕਹਿਣ ਲੱਗਾ, ਮਹਾਰਾਜ ਜੀ, ਇਹ ਤਾਂ ਆਪ ਜੀ ਨੇ ਅਚਰਜ ਭਰੀ ਗੱਲ ਕਹਿ ਦਿੱਤੀ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਰੱਬ ਦੀ ਮਾਇਆ ਵਚਿੱਤਰ ਏ, ਉਹਦੇ ਵਿੱਚ ਪਰੇਸ਼ਾਨ ਹੋਣ ਦੀ ਕੋਈ ਗੱਲ ਨਹੀਂ। ਉਹ ਪਰਮਾਤਮਾ ਬੇਅੰਤ ਏ, ਉਸੇ ਦੀ ਲੀਲਾ ਅਪਾਰ ਏ ਤੇ ਉਹ ਆਪ ਵੀ ਅਪਰੰਪਾਰ ਏ। ਮਰਦਾਨਾ ਕਹਿਣ ਲੱਗਾ, ਗੁਰੂ ਜੀ, ਇਸ ਰਾਜ ਦੀ ਸੀਮਾ ਕਿੱਥੋਂ ਤੱਕ ਏ? ਤਾਂ ਗੁਰੂ ਸਾਹਿਬ ਜੀ ਨੇ ਦੱਸਿਆ, ਬਹੁਤ ਦੂਰ ਤੱਕ, ਜਿੱਥੋਂ ਅਸੀਂ ਚੱਲੇ ਸੀ ਉੱਥੋਂ ਲੈ ਕੇ ਜੋ ਉਹ ਉੱਚੇ ਉੱਚੇ ਪਹਾੜ ਹਨ ਉਸ ਤੋਂ ਦੂਰ ਤੱਕ ਸਾਰੀ ਧਰਤੀ ਸਵਰਨ ਨਗਰੀ ਏ। ਉਹ ਜੋ ਪਹਾੜ ਦਿਸ ਰਹੇ ਹਨ ਉਹ ਵੀ ਸੋਨੇ ਦੇ ਹਨ। ਇਸ ਰਾਜੇ ਦੇ ਰਾਜ ਦਾ ਵਿਸਤਾਰ ਸੱਤ ਹਜ਼ਾਰ ਯੋਜਨ ਹੈ। ਇਤਨਾ ਵੱਡਾ ਰਾਜ ਇਸ ਧਰਤੀ ਤੇ ਹੋਰ ਕਿਸੇ ਰਾਜੇ ਦਾ ਨਹੀਂ। ਇਸ ਤੋਂ ਬਾਅਦ ਗੁਰੂ ਜੀ ਸਮਾਧੀ ਵਿੱਚ ਲੀਨ ਹੋ ਗਏ। ਉਧਰੋਂ ਧਰਮ ਸਿੰਘ ਵੀ ਆ ਗਿਆ ਤੇ ਆ ਕੇ ਕਿਹਾ, ਗੁਰੂ ਜੀ ਦੀ ਕੀ ਆਗਿਆ ਏ? ਗੁਰੂ ਸਾਹਿਬ ਜੀ ਸਮਾਧੀ ਵਿੱਚ ਸਨ ਤਾਂ ਉਹਨੇ ਪੁੱਛਿਆ ਕਿ ਗੁਰੂ ਜੀ ਦੀ ਉਥਾਨ ਅਵਸਥਾ ਕਿਸ ਸ਼ਬਦ ਦੇ ਉਚਾਰਨ ਨਾਲ ਹੁੰਦੀ ਏ? ਦੱਸਣ ਤੋਂ ਬਾਅਦ ਜਦੋਂ ਧੰਨ ਕਰਤਾਰ ਧੰਨ ਕਰਤਾਰ ਧੰਨ ਕਰਤਾਰ ਸ਼ਬਦ ਕਹੇ ਗਏ ਤਾਂ ਗੁਰੂ ਸਾਹਿਬ ਜੀ ਦੀ ਸਮਾਧੀ ਖੁੱਲ ਗਈ। ਤਦ ਧਰਮ ਸਿੰਘ ਨੇ ਕਿਹਾ, ਗੁਰੂ ਜੀ, ਆਪ ਜੀ ਵਾਸਤੇ ਅਸੀਂ ਲਿਆਏ ਹਾਂ। ਗੁਰੂ ਜੀ ਕਹਿਣ ਲੱਗੇ, ਹੇ ਸੱਜਣ, ਤੁਹਾਡਾ ਨਾਮ ਕੀ ਏ? ਤਾਂ ਧਰਮ ਸਿੰਘ ਨੇ ਕਿਹਾ, ਮਹਾਰਾਜ, ਮੇਰਾ ਨਾਮ ਧਰਮ ਸਿੰਘ ਹੈ ਤੇ ਇੱਥੇ ਕਿਸੇ ਦੀ ਜਾਤ ਪੁੱਛਣ ਦੀ ਜ਼ਰੂਰਤ ਨਹੀਂ, ਕਿਉਂਕਿ ਇੱਥੋਂ ਦਾ ਪ੍ਰਤੇਕ ਨਿਵਾਸੀ ਰਹਿਣ ਵਾਲਾ ਇੱਕ ਹੀ ਵਰਣ ਦਾ ਏ ਤੇ ਉਹ ਸਭ ਤੋਂ ਵੱਡਾ ਇੱਕ ਹੀ ਪਰਮਾਤਮਾ ਨੂੰ ਮੰਨਦਾ ਏ। ਤਦ ਗੁਰੂ ਜੀ ਨੇ ਕਿਹਾ, ਇੱਥੋਂ ਦਾ ਰਾਜਾ ਕੌਣ ਏ? ਧਰਮ ਸਿੰਘ ਕਹਿਣ ਲੱਗਾ, ਇੱਥੋਂ ਦੇ ਰਾਜੇ ਦਾ ਨਾਮ ਕਮਲ ਨੈਣ ਏ। ਧਰਮ ਸਿੰਘ ਦੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਫਿਰ ਫਰਮਾਇਆ, ਉਹ ਤਾਂ ਵੱਡਾ ਏ। ਤਾਂ ਧਰਮ ਸਿੰਘ ਨੇ ਕਿਹਾ, ਉਸ ਦੇ ਸਿਰ ਤੇ ਛਤਰ ਤਾਂ ਪਰਮਾਤਮਾ ਨੇ ਹੀ ਦਿੱਤਾ ਏ। ਉਹ ਰਾਜਾ ਹੁੰਦਿਆਂ ਹੋਇਆਂ ਵੀ ਕਿਸੇ ਤੋਂ ਨਮਸਕਾਰ ਨਹੀਂ ਕਰਵਾਉਂਦਾ। ਵੈਸੇ ਤਾਂ ਸਤਾਰਾਂ ਰਾਜੇ ਇਹਦੇ ਹੇਠਾਂ ਕੰਮ ਕਰਦੇ ਹਨ, ਪਰ ਇਹ ਕਿਸੇ ਨੂੰ ਅਧੀਨ ਨਹੀਂ ਮੰਨਦਾ, ਸਾਰਿਆਂ ਨੂੰ ਪਰਮਾਤਮਾ ਦੇ ਪੁੱਤਰ ਜਾਣ ਕੇ ਸਮਾਨ ਵਿਵਹਾਰ ਕਰਦਾ ਹੈ। ਗੁਰੂ ਸਾਹਿਬ ਜੀ ਨੇ ਦਿਲ ਵਿੱਚ ਸੋਚਿਆ, ਅਸੀਂ ਤਾਂ ਸੁਦਰਸ਼ਨ ਨੂੰ ਇਸ ਤੋਂ ਉੱਪਰ ਕੀਤਾ ਏ, ਹੁਣ ਵੇਖਣਾ ਏ ਕਿ ਪਰਮਾਤਮਾ ਨੂੰ ਕੀ ਮਨਜ਼ੂਰ ਹੁੰਦਾ ਏ। ਗੁਰੂ ਜੀ ਦੀ ਇਹ ਵਿਚਾਰ ਹੋਈ ਤਾਂ ਇਤਨੇ ਵਿੱਚ ਧਰਮ ਸਿੰਘ ਕਹਿਣ ਲੱਗਿਆ, ਗੁਰੂ ਜੀ ਕਿਰਪਾ ਕਰੋ, ਆਪ ਕੁਝ ਭੋਜਨ ਛਕ ਲਓ। ਗੁਰੂ ਜੀ ਫਰਮਾਨ ਲੱਗੇ, ਅਸੀਂ ਭੋਜਨ ਛਕਣ ਨੂੰ ਤਿਆਰ ਨਹੀਂ ਆ। ਧਰਮ ਸਿੰਘ ਨੇ ਫਿਰ ਕਿਹਾ, ਆਪ ਨੇ ਕੀ ਦੋਸ਼ ਵੇਖਿਆ ਏ ਜਿਸ ਕਾਰਨ ਭੋਜਨ ਨਹੀਂ ਛਕਦੇ ਪਏ ਹੋ? ਗੁਰੂ ਜੀ ਕਹਿਣ ਲੱਗੇ, ਭੋਜਨ ਵਿੱਚ ਤਾਂ ਕੋਈ ਦੋਸ਼ ਨਹੀਂ, ਪਰ ਰਾਜੇ ਵਿੱਚ ਦੋਸ਼ ਹੈ। ਤਾਂ ਧਰਮ ਸਿੰਘ ਨੇ ਕਿਹਾ, ਤੁਸੀਂ ਰਾਜੇ ਉੱਤੇ ਕੀ ਦੋਸ਼ ਲਗਾਉਂਦੇ ਹੋ? ਰਾਜਾ ਤਾਂ ਧਰਮਾਤਮਾ ਏ, ਜੇਕਰ ਆਪਨੇ ਕੋਈ ਦੋਸ਼ ਵੇਖਿਆ ਏ ਤਾਂ ਸਾਨੂੰ ਦੱਸਣ ਦੀ ਕਿਰਪਾ ਕਰੋ। ਤਾਂ ਗੁਰੂ ਜੀ ਕਹਿਣ ਲੱਗੇ, ਜਿਸ ਵਿੱਚ ਦੋਸ਼ ਹੁੰਦਾ ਏ ਉਹੀ ਜਾਣਦਾ ਏ, ਦੂਜਾ ਕੋਈ ਨਹੀਂ ਜਾਣ ਸਕਦਾ। ਗੁਰੂ ਜੀ ਨੇ ਕਿਹਾ, ਪੁਰਸ਼ ਸਰਬਖਸ਼ੀ ਏ। ਤਾਂ ਧਰਮ ਸਿੰਘ ਨੇ ਕਿਹਾ, ਇਸ ਦਾ ਨਿਵਾਰਣ ਕਿਸ ਤਰ੍ਹਾਂ ਹੋਵੇ? ਗੁਰੂ ਜੀ ਕਹਿਣ ਲੱਗੇ, ਤੁਸੀਂ ਰਾਜੇ ਨੂੰ ਖਬਰ ਦਿਓਗੇ ਤੇ ਰਾਜਾ ਸਾਡੇ ਕੋਲੋਂ ਪੁੱਛੇਗਾ ਤਾਂ ਅਸੀਂ ਭੋਜਨ ਗ੍ਰਹਿਣ ਕਰਾਂਗੇ। ਗੁਰੂ ਜੀ ਨੇ ਰਾਜੇ ਨੂੰ ਦੋਸ਼ ਲਾਇਆ ਤੇ ਧਰਮ ਸਿੰਘ ਨੂੰ ਹੈਰਾਨੀ ਹੋਈ। ਤਾਂ ਧਰਮ ਸਿੰਘ ਨੇ ਰਾਜੇ ਕਮਲ ਨੈਣ ਕੋਲ ਜਾ ਕੇ ਕਿਹਾ, ਰਾਜਨ, ਆਪ ਦੇ ਨਗਰ ਵਿੱਚ ਤਿੰਨ ਸਾਧੂ ਆਏ ਹਨ। ਉਹਨਾਂ ਵਿੱਚੋਂ ਇੱਕ ਤਾਂ ਨਗਰ ਵਿੱਚ ਆ ਕੇ ਖਾਣ ਪਾਣ ਕਰ ਲੈਂਦਾ, ਪਰ ਦੋ ਨਹੀਂ ਆਉਂਦੇ। ਮੈਂ ਉਹਨਾਂ ਲਈ ਭੋਜਨ ਲੈ ਕੇ ਗਿਆ ਸੀ, ਪਰ ਉਹ ਖਾਂਦੇ ਹੀ ਨਹੀਂ ਆ। ਮੈਂ ਕਿਹਾ, ਹੇ ਸੰਤ ਜਨੋ, ਧਰਮਪੁਰੀ ਦਾ ਪਵਿੱਤਰ ਭੋਜਨ ਆਪ ਕਿਉਂ ਨਹੀਂ ਛਕਦੇ? ਤਾਂ ਉਹਨਾਂ ਨੇ ਆਪ ਨੂੰ ਦੋਸ਼ ਲਗਾਇਆ ਏ। ਉਹਨਾਂ ਵਿੱਚੋਂ ਇੱਕ ਮਹੰਤ ਹੈ, ਉਹਨੇ ਕਿਹਾ, ਰਾਜੇ ਵਿੱਚ ਦੋਸ਼ ਹੈ। ਜਦੋਂ ਮੈਂ ਪੁੱਛਿਆ ਤਾਂ ਉਸ ਨੇ ਕਿਹਾ, ਜਿਸ ਵਿੱਚ ਦੋਸ਼ ਹੁੰਦਾ ਉਹ ਜਾਣਦਾ ਏ, ਉਹ ਮੰਨਦਾ ਏ। ਮੈਂ ਹੈਰਾਨ ਆ ਗੁਰੂ ਪਿਆਰਿਓ। ਰਾਜਾ ਕੰਵਲ ਨੈਣ ਧਰਮ ਸਿੰਘ ਦੀ ਗੱਲ ਸੁਣ ਕੇ ਕਹਿਣ ਲੱਗਾ, ਧਰਮ ਸਿੰਘ, ਤੂੰ ਹੀ ਸਾਡਾ ਦੋਸ਼ ਵਿਚਾਰੋ, ਉਹਨਾਂ ਨੇ ਕਿਹੜਾ ਦੋਸ਼ ਲਗਾਇਆ ਏ? ਧਰਮ ਸਿੰਘ ਨੇ ਕਿਹਾ ਕਿ ਆਪ ਹੀ ਚੱਲ ਕੇ ਉਹਨਾਂ ਤੋਂ ਪੁੱਛੋ। ਧਰਮ ਸਿੰਘ ਦੀ ਗੱਲ ਸੁਣ ਕੇ ਰਾਜਾ ਕਮਲ ਨੈਣ ਘੋੜੇ ਉੱਤੇ ਸਵਾਰ ਹੋ ਕੇ ਚੱਲਿਆ। ਰਾਜੇ ਨੇ ਦਿਲ ਵਿੱਚ ਸੋਚਿਆ ਕਿ ਮੇਰੇ ਇੱਥੇ ਭੋਜਨ ਦੀ ਤਾਂ ਕਮੀ ਨਹੀਂ, ਜੇ ਮੈਂ ਲੈ ਕੇ ਚੱਲਾਂ ਤਾਂ ਉਹਨਾਂ ਨੇ ਸਵੀਕਾਰ ਨਾ ਕੀਤਾ ਤਾਂ ਵੀ ਠੀਕ ਨਹੀਂ, ਹੁਣ ਮੈਨੂੰ ਖਾਲੀ ਹੱਥ ਹੀ ਜਾਣਾ ਪਵੇਗਾ ਤੇ ਖਾਲੀ ਹੱਥ ਜਾਣਾ ਹੀ ਠੀਕ ਆ। ਇਹ ਕਹਿ ਕੇ ਰਾਜਾ ਅਤੇ ਦਰਬ੍ਰਹਮ ਸਿੰਘ ਉੱਥੇ ਪਹੁੰਚ ਗਏ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੇ ਭਾਈ ਬਾਲਾ ਜੀ ਤੇ ਮਰਦਾਨਾ ਜੀ ਬਿਰਾਜਮਾਨ ਸਨ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ। ਗੁਰੂ ਸਾਹਿਬ ਜੀ ਤੇ ਭਾਈ ਬਾਲਾ ਜੀ ਰਬਾਬ ਦੀ ਬੰਦਗੀ ਵਿੱਚ, ਉਸ ਰੱਬ ਦੀ ਬੰਦਗੀ ਵਿੱਚ ਮਸਤੀ ਨਾਲ ਬੈਠੇ ਸਨ। ਰਾਜਾ ਘੋੜੇ ਤੋਂ ਉਤਰਿਆ। ਤਿੰਨਾਂ ਵਿੱਚੋਂ ਰਾਜੇ ਦੇ ਆਉਣ ਦੀ ਖਬਰ ਕਿਸੇ ਨੂੰ ਨਾ ਹੋਈ।
ਤਦ ਰਾਜੇ ਨੇ ਧਰਮ ਸਿੰਘ ਤੋਂ ਪੁੱਛਿਆ, ਇਹਨਾਂ ਦਾ ਸੰਬੋਧਨ ਕੀ ਏ? ਅਸੀਂ ਇਹਨਾਂ ਨੂੰ ਕੀ ਕਹਿ ਕੇ ਬੁਲਾਈਏ? ਧਰਮ ਸਿੰਘ ਨੇ ਕਿਹਾ, ਇਹ ਪੂਰਨ ਸੰਤ ਆ। ਤਾਂ ਰਾਜੇ ਨੇ ਉਹ ਕਿਹਾ, ਮੈਂ ਕਿਵੇਂ ਜਾਣਾਂ? ਤਾਂ ਧਰਮ ਸਿੰਘ ਕਹਿਣ ਲੱਗਾ, ਆਪ ਇਹਨਾਂ ਨੂੰ ਕਹੋ ਧੰਨ ਕਰਤਾਰ, ਧੰਨ ਕਰਤਾਰ। ਗੁਰੂ ਪਿਆਰਿਓ, ਹੁਣ ਰਾਜੇ ਕਮਲ ਨੈਣ ਨੇ ਧੰਨ ਕਰਤਾਰ, ਧੰਨ ਕਰਤਾਰ, ਧੰਨ ਕਰਤਾਰ ਸ਼ਬਦ ਕਿਹਾ ਤਾਂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸਮਾਧੀ ਖੁੱਲ੍ਹ ਗਈ। ਗੁਰੂ ਸਾਹਿਬ ਜੀ ਨੇ ਵੀ ਸਤ ਕਰਤਾਰ ਦਾ ਸ਼ਬਦ ਕਿਹਾ ਤਾਂ ਰਾਜੇ ਨੇ ਬੈਠ ਕੇ ਕਿਹਾ, ਹੇ ਗੁਰੂ ਜੀ, ਆਪ ਜੀ ਨੇ ਸਾਡਾ ਭੋਜਨ ਤਿਆਗ ਕੇ ਸਾਨੂੰ ਦੋਸ਼ ਲਗਾਇਆ ਏ। ਆਪ ਦੋਸ਼ ਦੱਸੋ ਤੇ ਉਸ ਦੋਸ਼ ਨੂੰ ਦੂਰ ਕਰਨ ਦੀ ਕਿਰਪਾ ਕਰੋ। ਗੁਰੂ ਸਾਹਿਬ ਜੀ ਕਹਿਣ ਲੱਗੇ, ਹੇ ਰਾਜਨ, ਤੁਹਾਨੂੰ ਇਹ ਦੋਸ਼ ਲੱਗਿਆ ਹੈ ਕਿ ਤੁਸੀਂ ਕਹਿੰਦੇ ਹੋ ਸਭ ਕੁਝ ਪਰਮਾਤਮਾ ਵਾਸਤੇ ਹੈ, ਉਹੋ ਜਿਹੇ ਅਸੀਂ ਵੀ ਇੱਕ ਉਸੇ ਲਈ ਹਾਂ। ਜੇ ਤੁਹਾਨੂੰ ਇਹ ਨਿਸ਼ਚਾ ਹੈ ਤਾਂ ਤੁਸੀਂ ਦੂਜੇ ਤੋਂ ਈਨ ਕਿਉਂ ਮਨਾਉਂਦੇ ਹੋ? ਤਾਂ ਰਾਜੇ ਨੇ ਕਿਹਾ, ਅਸੀਂ ਕਿਸੇ ਤੋਂ ਈਨ ਨਹੀਂ ਮਨਵਾਉਂਦੇ। ਇਹ ਲੋਕ ਜੋ ਈਨ ਮੰਨਦੇ ਹਨ, ਆਪਣੇ ਆਪ ਮੰਨਦੇ ਹਨ, ਸਾਡੇ ਕੋਲੋਂ ਕੋਈ ਦਬਾਵ ਨਹੀਂ। ਗੁਰੂ ਸਾਹਿਬ ਜੀ ਕਹਿਣ ਲੱਗੇ, ਸੁਣ ਰਾਜਨ, ਅਸੀਂ ਤੁਹਾਡੇ ਸਾਰਿਆਂ ਉੱਤੇ ਸੁਦਰਸ਼ਨ ਨੂੰ ਕੀਤਾ ਏ, ਹੋਰ ਰਾਜੇ ਉਸ ਦੀ ਪਰਜਾ ਹੈ। ਤੁਹਾਡੇ ਮਨ ਵਿੱਚ ਜੋ ਕੁਝ ਵੀ ਹੋਵੇ ਦੱਸੋ। ਤਾਂ ਰਾਜਾ ਕਮਲ ਨੈਣ ਕਹਿਣ ਲੱਗਾ, ਇੱਥੇ ਤਾਂ ਧਰਮ ਅਨੁਸਾਰ ਸਭ ਕੁਝ ਹੁੰਦਾ ਏ, ਆਪ ਜੀ ਦੀ ਆਗਿਆ ਸਰਪਾਰ, ਪਰ ਆਪ ਸਾਡਾ ਦੋਸ਼ ਤਾਂ ਦੂਰ ਕਰੋ। ਗੁਰੂ ਸਾਹਿਬ ਜੀ ਨੇ ਕਿਹਾ, ਹੇ ਰਾਜਨ, ਤੁਹਾਡਾ ਦੋਸ਼ ਦੂਰ ਕਰਨ ਲਈ ਅਸੀਂ ਹਜ਼ਾਰਾਂ ਕੋਹ ਦੀ ਦੂਰੀ ਤੋਂ ਆ ਰਹੇ ਹਾਂ। ਰਾਜਨ, ਤੁਸੀਂ ਸਾਨੂੰ ਨਹੀਂ ਜਾਣਦੇ, ਪਰ ਅਸੀਂ ਤਾਂ ਤੈਨੂੰ ਜਾਣਦੇ ਹਾਂ। ਸੁਣੋ, ਜੇ ਰਾਜੇ ਸੁਦਰਸ਼ਨ ਨੂੰ ਵੱਡਾ ਮੰਨੋਗੇ ਤਾਂ ਤੁਹਾਡਾ ਦੋਸ਼ ਦੂਰ ਹੋ ਜਾਵੇਗਾ ਤੇ ਤੇਰਾ ਕਲਿਆਣ ਹੋਵੇਗਾ। ਰਾਜੇ ਨੇ ਕਿਹਾ, ਮੈਨੂੰ ਮਨਜ਼ੂਰ ਹੈ ਤੇ ਰਾਜੇ ਸੁਦਰਸ਼ਨ ਦੀ ਆਗਿਆ ਦਾ ਮੈਂ ਪਾਲਣ ਕਰਾਂਗਾ। ਐਵੇਂ ਸੱਚ ਕਹਿੰਦਾ ਹਾਂ। ਰਾਜਾ ਫਿਰ ਕਹਿਣ ਲੱਗਾ, ਗੁਰੂ ਜੀ, ਹੁਣ ਇੱਕ ਹੋਰ ਸੰਸਾ ਹੈ ਮੇਰੇ ਮਨ ਵਿੱਚ। ਆਪ ਨੇ ਕਿਹਾ ਕਿ ਅਸੀਂ ਤੁਹਾਨੂੰ ਜਾਣਦੇ ਹਾਂ, ਤੁਸੀਂ ਨਹੀਂ ਜਾਣਦੇ। ਇਸ ਵਿੱਚ ਕੀ ਭੇਤ ਹੈ? ਆਪ ਇਹ ਦੱਸੋ ਜੀ ਕਿ ਆਪ ਮੈਨੂੰ ਕਦੋਂ ਤੋਂ ਜਾਣਦੇ ਹੋ? ਗੁਰੂ ਸਾਹਿਬ ਜੀ ਕਹਿਣ ਲੱਗੇ, ਰਾਜਨ, ਜਦੋਂ ਰਾਜਾ ਜਨਕ ਤ੍ਰੇਤਾ ਵਿੱਚ ਸੀ, ਉਦੋਂ ਤੁਸੀਂ ਉਸ ਦੇ ਨੇੜੇ ਇਸ਼ਨਾਨ ਕਰਾਉਣ ਵਾਲੇ ਸੀ। ਰਾਜਾ ਜਨਕ ਤੇਰੇ ਉੱਤੇ ਬਹੁਤ ਪ੍ਰਸੰਨ ਰਹਿੰਦਾ ਸੀ। ਇੱਕ ਦਿਨ ਰਾਜੇ ਨੇ ਕਿਹਾ, ਮਥੁਰਾ ਤੁਸੀਂ ਸ਼ੀਤਲ ਜਲ ਲਿਆ ਕੇ ਪਿਲਾਓ।
ਪਰ ਜਿੱਥੋਂ ਦਾ ਜਲ ਮੈਂ ਕਹਾਂਗਾ ਉੱਥੋਂ ਦਾ ਹੀ ਲਿਆਣਾ। ਤੁਸੀਂ ਕਿਹਾ, ਜਿਵੇਂ ਆਖਿਆ ਹੋਵੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ। ਰਾਜੇ ਜਨਕ ਨੇ ਤੁਹਾਨੂੰ ਕਿਹਾ ਕਿ ਹਿਮਾਲੇ ਤੋਂ ਜਲ ਲਿਆਓ। ਤੁਸੀਂ ਜਲ ਲੈਣ ਗਏ। ਉਸ ਵਕਤ ਤੁਹਾਡੇ ਦਿਲ ਵਿੱਚ ਆਇਆ ਕਿ ਕਾਸ਼ ਅਸੀਂ ਵੀ ਰਾਜਾ ਹੁੰਦੇ ਤਾਂ ਸਾਡਾ ਹੁਕਮ ਵੀ ਐਸੇ ਤਰ੍ਹਾਂ ਹੀ ਚੱਲਦਾ। ਤਦ ਤੁਸੀਂ ਰਾਜੇ ਜਨਕ ਨੂੰ ਜਲ ਲਿਆ ਕੇ ਦਿੱਤਾ। ਰਾਜਾ ਬੜਾ ਖੁਸ਼ ਹੋਇਆ। ਰਾਜੇ ਨੇ ਕਿਹਾ, ਮਥੁਰਾ ਕੁਝ ਮੰਗੋ। ਤਾਂ ਤੁਸੀਂ ਕਿਹਾ, ਮੈਂ ਕੁਝ ਨਹੀਂ ਮੰਗਦਾ। ਰਾਜਾ ਜਨਕ ਸਭ ਕੁਝ ਜਾਣਨ ਵਾਲਾ ਸੀ। ਉਸਨੇ ਕਿਹਾ, ਮਥੁਰਾ ਤੁਸੀਂ ਤਾਂ ਪਹਿਲਾਂ ਹੀ ਮੰਗ ਚੁੱਕੇ ਹੋ, ਹੁਣ ਇਨਕਾਰ ਕਿਉਂ ਕਰਦੇ ਹੋ? ਜੋ ਤੁਸੀਂ ਮੰਗਿਆ ਅਸੀਂ ਦੇ ਦਿੱਤਾ। ਫਿਰ ਤੁਸੀਂ ਕਿਹਾ ਕਿ ਮੈਂ ਤਾਂ ਕੁਝ ਨਹੀਂ ਮੰਗਿਆ। ਰਾਜਾ ਜਨਕ ਕਹਿਣ ਲੱਗਾ, ਸੁਣੋ ਮਥੁਰਾ, ਜਦ ਤੁਸੀਂ ਜਲ ਲੈਣ ਗਏ ਸੀ ਤਾਂ ਦਿਲ ਵਿੱਚ ਕਿਹਾ ਸੀ ਕਿ ਜੇ ਅਸੀਂ ਵੀ ਰਾਜਾ ਹੁੰਦੇ ਤਾਂ ਸਾਡਾ ਵੀ ਹੁਕਮ ਚੱਲਦਾ। ਬਸ ਹੁਣ ਤਾਂ ਅਸੀਂ ਤੈਨੂੰ ਰਾਜ ਦੇ ਦਿੱਤਾ ਤੇ ਕਿਹਾ ਕਿ ਤੁਸੀਂ ਸਾਡੇ ਤੋਂ ਵੱਡਾ ਰਾਜਾ ਬਣੋਗੇ। ਗੁਰੂ ਸਾਹਿਬ ਜੀ ਨੇ ਕਿਹਾ, ਇਹ ਸਾਰੀ ਗੱਲ ਦੱਸੀ ਤੇ ਕਹਿਣ ਲੱਗੇ, ਹੇ ਰਾਜਨ ਕਮਲ ਨੈਣ, ਅਸੀਂ ਉਦੋਂ ਤੋਂ ਤੁਹਾਨੂੰ ਜਾਣਦੇ ਹਾਂ, ਉਦੋਂ ਤੋਂ ਸਾਡੀ ਤੁਹਾਡੀ ਪਹਿਚਾਣ ਹੈ। ਤਾਂ ਰਾਜਾ ਕਮਲ ਨੈਣ ਕਹਿਣ ਲੱਗਾ, ਉਸ ਵਕਤ ਤੁਹਾਡਾ ਨਾਂ ਕੀ ਸੀ? ਗੁਰੂ ਜੀ ਕਹਿਣ ਲੱਗੇ, ਉਸ ਸਮੇਂ ਤੇਰਾ ਨਾਂ ਸਦਾਨੰਦ ਸੀ ਤੇ ਸਾਡਾ ਨਾਂ ਨਿਰੰਕਾਰੀ ਸੀ। ਤਦ ਰਾਜੇ ਨੇ ਕਿਹਾ, ਤੁਸੀਂ ਉਹੀ ਨਿਰੰਕਾਰੀ ਹੋ ਤੇ ਹੁਣ ਆਪ ਦਾ ਨਾਮ ਕੀ ਹੈ? ਗੁਰੂ ਸਾਹਿਬ ਜੀ ਕਹਿਣ ਲੱਗੇ, ਹੁਣ ਸਾਡਾ ਨਾਂ ਨਾਨਕ ਨਿਰੰਕਾਰੀ ਹੈ। ਐ ਸੁਣ ਕੇ ਰਾਜੇ ਨੇ ਗੁਰੂ ਜੀ ਨੂੰ ਬੰਦਨਾ ਕਰਕੇ ਆਪਣਾ ਸੀਸ ਉਹਨਾਂ ਦੇ ਚਰਨਾਂ ਵਿੱਚ ਰੱਖ ਦਿੱਤਾ ਤੇ ਕਿਹਾ, ਗੁਰੂ ਜੀ ਆਪ ਧੰਨ ਹੋ, ਧੰਨ ਹੋ, ਧੰਨ ਹੋ। ਮੈਂ ਆਪ ਜੀ ਦੇ ਚਰਨਾਂ ਦਾ ਸੇਵਕ ਹਾਂ। ਆਪ ਨੇ ਮੇਰੇ ਉੱਤੇ ਕਿਰਪਾ ਕੀਤੀ ਹੈ ਜੋ ਇੱਥੇ ਆ ਕੇ ਦਰਸ਼ਨ ਦਿੱਤੇ ਹਨ। ਆਪ ਜੀ ਨੇ ਮੈਨੂੰ ਨਿਹਾਲ ਕਰ ਦਿੱਤਾ, ਮੇਰੀਆਂ ਸਾਰੀਆਂ ਕਾਮਨਾਵਾਂ ਪੂਰੀਆਂ ਹੋ ਗਈਆਂ। ਐ ਕਹਿ ਕੇ ਰਾਜਾ ਕਮਲ ਨੈਣ ਫੇਰ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ। ਗੁਰੂ ਜੀ ਨੇ ਰਾਜੇ ਨੂੰ ਉਠਾਇਆ। ਰਾਜਾ ਕਹਿਣ ਲੱਗਾ, ਹੇ ਮਹਾਰਾਜ, ਆਪ ਮੇਰੇ ਮੰਦਰ ਨੂੰ ਪਵਿੱਤਰ ਕਰੋ। ਤਾਂ ਗੁਰੂ ਜੀ ਕਹਿਣ ਲੱਗੇ, ਹੇ ਰਾਜਨ, ਤੁਹਾਨੂੰ ਮੰਦਰ ਸੋਭਦੇ ਹਨ ਤੇ ਅਸੀਂ ਧਿਆਨ ਵਿੱਚ ਹੀ ਖੁਸ਼ ਹਾਂ। ਤਦ ਰਾਜਾ ਕਹਿਣ ਲੱਗਾ, ਐ ਰਾਜ ਆਪ ਜੀ ਦੀ ਦੇਣ ਹੈ, ਆਪ ਰਾਜ ਕਰੋ ਤੇ ਮੈਂ ਆਪ ਜੀ ਦੀ ਸੇਵਾ ਕਰਾਂਗਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਰਾਜਨ, ਜਿਸ ਤਰ੍ਹਾਂ ਤੁਸੀਂ ਰਾਜ ਵਿੱਚ ਵਿਅਸਤ ਹੋ, ਉਸੇ ਤਰ੍ਹਾਂ ਸਾਡਾ ਇੱਕ ਮਰਦਾਨਾ ਨਾਮ ਦਾ ਮਰਾਸੀ ਏ। ਉਹ ਆਪਣੀ ਰਾਗ ਦੀ ਤਾਨ ਵਿੱਚ ਮਸਤ ਹੈ। ਇਸ ਮਰਦਾਨੇ ਨੂੰ ਇਹ ਵੀ ਸੋਧ ਨਹੀਂ ਕਿ ਕੌਣ ਇੱਥੇ ਆਇਆ ਸੀ ਕੀ ਹੋਇਆ ਏ? ਰਾਜਾ ਕਹਿਣ ਲੱਗਾ, ਹੁਣ ਆਪ ਮੇਰਾ ਦੋਸ਼ ਦੂਰ ਕਰੋ ਤੇ ਮੰਦਰ ਵਿੱਚ ਚੱਲੋ। ਤਾਂ ਗੁਰੂ ਸਾਹਿਬ ਜੀ ਨੇ ਰਾਜੇ ਕਮਲ ਨੈਣ ਦੇ ਘਰ ਜਾਣਾ ਮੰਨ ਲਿਆ। ਫਿਰ ਗੁਰੂ ਜੀ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਰਾਜੇ ਦੇ ਮੰਦਰ ਵਿੱਚ ਗਏ। ਗੁਰੂ ਸਾਹਿਬ ਜੀ ਨੂੰ ਸਾਰੀ ਨਗਰੀ ਧਰਮਾਤਮਾ ਲੱਗੀ। ਰਾਜੇ ਨੇ ਗੁਰੂ ਜੀ ਨੂੰ ਆਪਣੇ ਘਰ ਵਿੱਚ ਪੰਦਰਾਂ ਮਹੀਨਿਆਂ ਤੱਕ ਰੱਖਿਆ। ਜਦੋਂ ਗੁਰੂ ਸਾਹਿਬ ਜੀ ਨੇ ਉੱਥੋਂ ਪ੍ਰਸਥਾਨ ਕੀਤਾ ਤਾਂ ਰਾਜੇ ਨੇ ਕਿਹਾ, ਹੇ ਗੁਰੂ ਸਾਹਿਬ ਜੀ, ਇਹ ਰਾਜ ਹੁਣ ਆਪ ਕਿਰਪਾ ਕਰਕੇ ਆਪਣੇ ਕਰ ਕਮਲਾਂ ਨਾਲ ਕਿਸੇ ਨੂੰ ਵੀ ਸਪੁਰਦ ਕਰ ਦਿਓ ਤੇ ਮੈਂ ਤਾਂ ਆਪ ਜੀ ਦੇ ਨਾਲ ਹੀ ਚੱਲਾਂਗਾ। ਗੁਰੂ ਜੀ ਕਹਿਣ ਲੱਗੇ, ਹੇ ਰਾਜਨ, ਤੁਸੀਂ ਆਪਣੇ ਘਰ ਵਿੱਚ ਰਹਿ ਕੇ ਸਹੀ ਰਾਜ ਕਰ ਸਕਦੇ ਹੋ। ਫਿਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੀ ਯਾਤਰਾ ਤੇ ਅੱਗੇ ਚੱਲਣ ਲਈ ਨਗਰ ਤੋਂ ਬਾਹਰ ਆ ਗਏ। ਤਦ ਰਾਜੇ ਨੇ ਗੁਰੂ ਸਾਹਿਬ ਜੀ ਦੀ ਤਿੰਨ ਪਰਕਰਮਾ ਲੈ ਕੇ ਚਰਨਾਂ ਤੇ ਆਪਣਾ ਸਿਰ ਰੱਖ ਦਿੱਤਾ ਤੇ ਬੇਨਤੀ ਕੀਤੀ, ਹੇ ਗੁਰੂ ਸਾਹਿਬ ਜੀ, ਮੈਂ ਆਪ ਤੋਂ ਭਿਕਸ਼ਾ ਚਾਹੁੰਦਾ ਹਾਂ ਕਿ ਮੈਨੂੰ ਸਦਾ ਹੀ ਆਪ ਜੀ ਦਾ ਚਿੰਤਨ ਰਵੇ। ਤਾਂ ਗੁਰੂ ਸਾਹਿਬ ਜੀ ਨੇ ਰਾਜੇ ਕਮਲ ਨੈਣ ਨੂੰ ਅਸ਼ੀਰਵਾਦ ਦਿੱਤਾ ਤੇ ਆਪਣੀ ਯਾਤਰਾ ਤੇ ਅੱਗੇ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਆਪ ਸਭ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।